ਲੁਧਿਆਣਾ ਵਿੱਚ ਅੱਜ ਬੀਜੇਪੀ ਲੀਡਰਸ਼ਿਪ ਦੇ ਵੱਲੋਂ ਲੁਧਿਆਣਾ ਦੇ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ, ਜਿਸ ਦੇ ਪੁਲਿਸ ਦੇ ਵੱਲੋਂ ਕਮਿਸ਼ਨਰ ਦਫ਼ਤਰ ਦੇ ਬਾਹਰ ਬੈਰੀਕੇਡਿੰਗ ਕੀਤੀ ਗਈ ਸੀ, ਜਦਕਿ ਬੀਜੇਪੀ ਦੇ ਵਰਕਰਾਂ ਵੱਲੋਂ ਪੁਲਿਸ ਕਮਿਸ਼ਨਰ ਨੂੰ ਮਿਲਣ ਦੀ ਮੰਗ ਕਰਦੇ ਹੋਏ ਬੈਰੀਕੇਡਿੰਗ ਪਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਲੈ ਕੇ ਬੀਜੇਪੀ ਦੇ ਲੀਡਰਾਂ ਅਤੇ ਪੁਲਿਸ ਵਿਚਕਾਰ ਤਕਰਾਰ ਵੀ ਹੋ ਗਈ। ਦੱਸ ਦਈਏ ਕਿ ਬੀਜੇਪੀ ਵੱਲੋਂ ਲੁਧਿਆਣਾ ਵਿੱਚ ਹੋਣ ਜਾ ਰਹੀ ਵੈਸਟ ਸੀਟ ਉੱਤੇ ਜਿਮਨੀ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਬੀਜੇਪੀ ਵੱਲੋਂ ਕੀਤਾ ਜਾ ਰਿਹਾ ਸੀ। ਬੀਜੇਪੀ ਵੱਲੋਂ ਹੁਣ ਆਰੋਪ ਲਗਾਇਆ ਜਾ ਰਿਹਾ ਹੈ ਕਿ ਸਰਕਾਰ ਇਸ ਜਿਮਨੀ ਚੋਣ ਨੂੰ ਜਿੱਤਣ ਲਈ ਧੱਕੇਸ਼ਾਹੀ ਕਰ ਰਹੀ ਹੈ ਅਤੇ ਬੀਜੇਪੀ ਦੇ ਵਰਕਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ।
ਦੇਖੋ, ਆਪਾਂ ਸਭ ਜਾਣਦੇ ਆ ਕਿ ਵੈਸਟ ਦੇ ਵਿੱਚ, ਲੁਧਿਆਣਾ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ। ਉਹਨਾਂ ਨੂੰ ਇਲੈਕਸ਼ਨਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਔਰ ਉਹਨਾਂ ਨੇ ਆਪਣੇ ਅਫਸਰ ਜਿਹੜੇ ਇੰਸਪੈਕਟਰ ਲਗਾਏ ਹੋਏ ਨੇ ਥਾਣੇ ਦੇ ਵਿੱਚ, ਅਫਸਰਾਂ ਦੇ ਕੋਲੋਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਟੈਲੀਫੋਨ ਕਰਾ ਰਹੇ ਨੇ ਕਿ ਆਪਣੀਆਂ ਬੂਥਾਂ ਦੀਆਂ ਲਿਸਟਾਂ, ਆਪਣੇ ਕਾਰਜਕਰਤੇ ਦੇ ਲਿਸਟਾਂ ਜਿਹੜੀਆਂ ਨੇ, ਉਹ ਸਾਨੂੰ ਭੇਜੋ। ਸ਼ਰਮ ਆਣੀ ਚਾਹੀਦੀ ਏ ਉਹਨਾਂ ਅਫਸਰਾਂ ਦੇ, ਜਿਹੜੇ ਲੋਕ ਆਮ ਆਦਮੀ ਪਾਰਟੀ ਦੇ ਪਿੱਠੂ ਬਣ ਕੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਨਾ ਇਸ ਪੁਲਿਸ ਤੋਂ ਡਰਨ ਵਾਲਾ ਹੈ ਔਰ ਨਾ ਹੀ ਇਸ ਸਰਕਾਰ ਤੋਂ ਡਰਨ ਵਾਲਾ ਹੈ। ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਇਹਨਾਂ ਦਾ ਡਟ ਕੇ ਮੁਕਾਬਲਾ ਕਰੇਗਾ।
ਅੱਜ ਕੀ ਕਰਨ ਜਾ
ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਨਾ ਡਰਦਾ ਹੈ, ਨਾ ਕਰ ਇਹਨਾਂ ਤੋਂ ਡਰ ਕੇ ਬੈਠੇਗਾ। ਮੈਂ ਉਹਨਾਂ ਪੁਲਿਸ ਅਫਸਰਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ, ਆਮ ਆਦਮੀ ਪਾਰਟੀ ਦਾ ਕੋਈ ਵਰਕਰ ਜੇ ਟੈਲੀਫੋਨ ਕਰੇਗਾ, ਅਸੀਂ ਸੰਭਾਲ ਲਵਾਂਗੇ, ਪਰ ਜੇ ਉਹਨਾਂ ਦੇ ਨਾਲ ਪੁਲਿਸ ਅਫਸਰ ਮਿਲ ਕੇ ਟੈਲੀਫੋਨ ਕਰਨਗੇ ਤੇ ਉਹ ਵੀ ਬਖਸ਼ੇ ਨਹੀਂ ਜਾਣਗੇ। ਸਰਕਾਰਾਂ ਆਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ, ਇੱਕ ਇੱਕ ਅਫਸਰ ਦੇ ਕੋਲੋਂ ਇਸ ਧੱਕੇਸ਼ਾਹੀ ਦਾ ਜਿਹੜਾ ਵੇ ਉਹ ਜਵਾਬ ਜ਼ਰੂਰ ਮੰਗਿਆ ਜਾਏਗਾ।
ਅੱਜ ਅੱਜ ਕੀ ਪ੍ਰੋਗਰਾਮ ਲਿਖਿਆ?
ਅੱਜ ਅਸੀਂ ਸੀਪੀ ਸਾਹਿਬ ਨੂੰ ਸਾਰੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਦੱਸਣ ਜਾ ਰਹੇ ਨੇ ਕਿ ਤੁਹਾਡੀ ਜਿਹੜੀ ਥੱਲੇ ਪੁਲਿਸ ਹੈ, ਸਾਡੇ ਕਾਰਜਕਰਤਾ ਨੂੰ ਟੈਲੀਫੋਨ ਕਰ ਰਹੀ ਹੈ। ਉਹ ਟੈਲੀਫੋਨ ਕਿਉਂ ਕਰ ਰਹੀ ਹੈ? ਜਿਹੜੇ ਲੋਕਾਂ ਨੇ ਟੈਲੀਫੋਨ ਕੀਤੇ ਨੇ, ਉਹਨਾਂ ਅਫਸਰਾਂ ਨੂੰ ਸਸਪੈਂਡ ਕੀਤਾ ਜਾਵੇ, ਉਹਨਾਂ ਨੂੰ ਲੁਧਿਆਣੇ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ।
ਅੰਦਰ ਅੰਦਰ ਜਾਣ ਦਿੱਤਾ ਜਾਏਗਾ ਤੁਹਾਨੂੰ?
ਜਾਣ ਦਿੱਤਾ ਜਾਏਗਾ ਜਾਂ ਨਹੀਂ ਜਾਣ ਦਿੱਤਾ ਜਾਏਗਾ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਜਿਸ ਤਰੀਕੇ ਦੇ ਨਾਲ ਲੁਧਿਆਣੇ ਦੇ ਵਰਕਰਾਂ ਨੂੰ ਡਰਾਉਣਾ ਚਾਹੁੰਦਾ ਹੈ, ਅਸੀਂ ਡਰਨ ਵਾਲੇ ਨਹੀਂ।
ਕੀ ਲੱਗਦਾ ਹੈ, ਹਲੇ ਤੱਕ ਕੈਂਡੀਡੇਟ ਅਨਾਉਂਸ ਨਹੀਂ ਹੋਇਆ ਤੇ ਹਲੇ ਹੀ ਬੁਖਲਾਹਟ ਹੋ ਗਈ ਉਹਨਾਂ ਨੂੰ? ਆਪ ਸਰਕਾਰ ਨੂੰ ਹਲੇ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਤੇ ਪਹਿਲੇ। ਦੇਖੋ,
ਇਹ ਆਮ ਆਦਮੀ ਪਾਰਟੀ ਦੀ ਡਰੀ ਹੋਈ ਸਰਕਾਰ ਹੈ। ਉਹਨਾਂ ਨੂੰ ਪਤਾ ਹੈ ਵੀ ਸਾਡਾ ਦਿੱਲੀ ਦੇ ਵਿੱਚ ਕੀ ਹਾਲਾਤ ਹੋਏ ਨੇ। ਇਹ ਦਿੱਲੀ ਦੇ ਭਗੌੜੇ ਇਹ ਪੰਜਾਬ ਦੇ ਵਿੱਚ ਰਾਜ ਕਰਨਾ ਚਾਹੁੰਦੇ ਨੇ। ਪੰਜਾਬੀ ਸਾਡੇ ਜਿਹੜੇ ਲੋਕ ਨੇ, ਉਹ ਇਹਨਾਂ ਭਗੌੜਿਆਂ ਨੂੰ ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਰਾਜ ਨਹੀਂ ਕਰਨ ਦੇਣਗੇ।
ਘਿਰਾਓ ਕੀਤਾ ਹੈਗਾ, ਕਿਹੜੀਆਂ ਕਿਹੜੀਆਂ ਮੁੱਖ ਮੰਗਾਂ ਕਹਿੰਦੇ?
ਨੂੰ ਧਮਕਾਇਆ ਜਾ ਰਿਹਾ, ਤੁਹਾਨੂੰ ਲਗਾਤਾਰ ਥ੍ਰੈਟ ਕਾਲ ਆ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਭਾਰਤੀ ਜਨਤਾ ਪਾਰਟੀ ਲੁਧਿਆਣਾ ਵੱਲੋਂ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਅੱਗੇ ਇੱਕ ਵੱਡੇ ਧਰਨੇ ਦਾ ਆਯੋਜਨ ਕੀਤਾ। ਸਾਡਾ ਕੋਈ ਪ੍ਰਸ਼ਾਸਨ ਦੇ ਨਾਲ ਕੋਈ ਇਸ ਤਰ੍ਹਾਂ ਦਾ ਟਕਰਾਅ ਤਾਂ ਨਹੀਂ ਸੀ, ਪਰ ਜਿਸ ਤਰ੍ਹਾਂ ਕੇਜਰੀਵਾਲ ਜਦ ਦਿੱਲੀ ਤੋਂ ਇਲੈਕਸ਼ਨ ਹਾਰੇ ਹੈ, ਉਸ ਤੋਂ ਬਾਅਦ ਉਹਨਾਂ ਦਾ ਸਾਰਾ ਫੋਕਸ ਪੰਜਾਬ 'ਚ ਹੋ ਗਿਆ, ਕਿਉਂਕਿ ਉਹ ਇਸ ਟਾਈਮ ਰਾਜਨੀਤਿਕ ਮੇਨ ਉਸ ਤੋਂ ਸਟਰੀਮ 'ਚੋਂ ਬਾਹਰ ਹੋ ਗਏ। ਇਸ ਲਈ ਚੋਰ ਦਰਵਾਜ਼ੇ 'ਚੋਂ ਵੜਨ ਲਈ ਉਹਨਾਂ ਨੇ ਜਿਹੜੀ ਵੈਸਟ ਦੀ ਸੀਟ ਹੈ, ਜਿਹੜੀ ਐਮਐਲਏ ਸ਼੍ਰੀ ਗੋਗੀ ਜੀ ਦੀ ਡੈਥ ਤੋਂ ਬਾਅਦ ਖਾਲੀ ਹੋਈ ਹੈ, ਉਹਦੇ ਬਾਈ ਇਲੈਕਸ਼ਨਾਂ ਵਿੱਚ ਉਹਨਾਂ ਨੇ ਇੱਕ ਚੋਰ ਰਸਤਾ ਲੱਭਿਆ ਵੀ ਇਹ ਜਿਹੜੀ ਸੀਟ ਹੈ ਅਸੀਂ ਬਾਏ ਹੁੱਕ ਔਰ ਬਾਏ ਕਰੁੱਕ ਜਿੱਤਣੀ ਹੈ। ਇਹ ਲੋਕਤੰਤਰ ਦੀ ਹੱਤਿਆ ਕਰ ਰਹੇ ਹੈ। ਉਹਨਾਂ ਨੇ ਪੁਲਿਸ ਜਿਹੜੇ ਪ੍ਰਸ਼ਾਸਨ ਹੈ, ਉਹਨਾਂ ਦੇ ਜਿਹੜੇ ਐਸਐਚਓ ਹੈ, ਵੈਸਟ ਸੀਟ ਦੇ ਜਿਹੜੇ ਐਸਐਚਓ ਹੈ, ਉਹਨਾਂ ਕੱਲੇ ਕੱਲਿਆਂ ਨੂੰ ਇਹ ਜ਼ਿੰਮੇਵਾਰੀ ਦੇਤੀ ਵੀ ਤੁਹਾਡਾ ਇਲਾਕਾ ਜਿੱਤ ਕੇ ਦੇਣ ਦੀ ਤੁਹਾਡੀ ਜ਼ਿੰਮੇਵਾਰੀ ਹੈ। ਤੇ ਜੇ ਕਹਿੰਦੇ ਉੱਪਰੋਂ ਇਹ ਆਦੇਸ਼ ਹੋਣ ਤਾਂ ਉਹ ਐਸਐਚਓ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ ਨੂੰ ਫੋਨ ਕਰ ਰਹੇ ਹੈ, ਉਹਨਾਂ ਨੂੰ ਡਰਾ ਰਹੇ ਹੈ ਵੀ ਤੁਹਾਡੇ ਉੱਪਰ ਝੂਠੇ ਪਰਚੇ ਦਰਜ ਕਰ ਦਾਂਗੇ। ਅਸੀਂ ਇਸ ਦੇ ਖਿਲਾਫ, ਭਾਰਤੀ ਜਨਤਾ ਪਾਰਟੀ ਐਸੀ ਪਾਰਟੀ ਹੈ ਜਿਹਨੇ ਹਮੇਸ਼ਾ ਲੋਕਤੰਤਰ ਦੀ ਰੱਖਿਆ ਦੇ ਲਈ ਕੰਮ ਕੀਤਾ, ਚਾਹੇ ਉਹ ਐਮਰਜੈਂਸੀ ਹੋਵੇ। ਭਾਰਤੀ ਜਨਤਾ ਪਾਰਟੀ ਦੇ ਆਪਣੇ ਅੰਦਰ ਵੀ ਪੱਕਾ ਇੱਕ ਲੋਕਤੰਤਰ ਹੈ। ਸੋ ਅਸੀਂ ਲੋਕਤੰਤਰ ਦੀ ਹੱਤਿਆ ਕਰਨ ਨਹੀਂ ਦੇਣੀ। ਅੱਜ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਜਗਾਉਣਾ ਕਿ ਭਾਰਤੀ ਜਨਤਾ ਪਾਰਟੀ ਇਹੋ ਜਿਹੀ ਗੁੰਡਾਗਰਦੀ ਬਰਦਾਸ਼ਤ ਨਹੀਂ ਕਰੇਗੀ। ਕੋਈ ਵੀ ਐਸਐਚਓ ਨਹੀਂ, ਕੋਈ ਵੀ ਅਫਸਰ ਹੋਵੇ ਤਾਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਜੋ ਡਰਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਅਸੀਂ ਸੜਕਾਂ ਤੇ ਆਵਾਂਗੇ।
ਲੱਗਦਾ ਵੀ ਅਜੇ
ਬਾਂਸਲ ਸਾਹਿਬ, ਕਿਸ ਤਰ੍ਹਾਂ ਦੇ ਦਿਓ, ਕੋਈ ਨਾਮ ਦੱਸ ਸਕਦੇ ਹੋ, ਕਿਹੜੇ ਕਿਹੜੇ ਕਾਰਜਕਰਤਾ ਨੂੰ ਤੁਹਾਡੇ ਫੋਨ ਆਏ ਜਾਂ ਕਿਹੜੇ ਐਸਐਚਓ ਨੇ ਫੋਨ ਕੀਤਾ?
ਸਾਡੇ ਕੋਲ ਨਾਮ ਵੀ ਹੈ, ਸਾਡੇ ਕੋਲ ਮੋਬਾਈਲ ਵੀ, ਉਹਨਾਂ ਦੇ ਨੰਬਰ ਸਾਡੇ ਕੋਲ ਹੈਗੇ ਆ, ਉਹ ਸਾਰੇ ਅਸੀਂ ਪੁਲਿਸ ਕਮਿਸ਼ਨਰ ਨੂੰ ਦੇਵਾਂਗੇ।
ਪਰ ਲੱਗਦਾ ਕਿ ਅਜੇ ਤੱਕ ਚੋਣਾਂ ਦਾ ਐਲਾਨ ਵੀ ਨਹੀਂ ਹੋਇਆ, ਪਰ ਇੰਨੀ ਜਲਦਬਾਜ਼ੀ ਦੇ ਵਿੱਚ ਜਿਹੜੇ ਲੱਗੇ ਹੋਏ ਨੇ, ਪ੍ਰਸ਼ਾਸਨ ਦੀ ਦੁਰਵਰਤੋਂ ਹੋ ਰਹੀ ਹੈ।
ਸਾਨੂੰ ਕੋਈ ਜਲਦਬਾਜ਼ੀ ਨਹੀਂ ਹੈ, ਜਲਦਬਾਜ਼ੀ ਤਾਂ ਕੇਜਰੀਵਾਲ ਨੂੰ ਪਈ ਹੋਈ ਹੈ ਵੀ ਫਟਾਫਟ ਕਿਸੇ ਤਰ੍ਹਾਂ ਰਾਜ ਸਭਾ 'ਚ ਪਹੁੰਚਦਾ, ਪਰ ਇਸ ਤਰ੍ਹਾਂ ਨਹੀਂ ਹੋਣਾ। ਵੈਸਟ ਦੀ ਸੀਟ ਭਾਰਤੀ ਜਨਤਾ ਪਾਰਟੀ ਪਾਰਲੀਮੈਂਟ ਦੇ ਪੰਤਾਲੀ ਹਜ਼ਾਰ ਵੋਟਾਂ ਲੈ ਕੇ ਗਈ ਸੀ। ਸੋ ਕੇਜਰੀਵਾਲ ਨੂੰ ਇਹ ਰਸਤਾ ਵੀ ਨਹੀਂ ਲੱਭਣਾ, ਇਹ ਸੀਟ ਭਾਰਤੀ ਜਨਤਾ ਪਾਰਟੀ ਜਿੱਤੇਗੀ।
ਕੱਲ ਭਾਰਤ ਭੂਸ਼ਣ ਆਸ਼ੂ ਨੇ ਵੀ ਇਲਜ਼ਾਮ ਲਗਾਇਆ ਕਿ ਸਾਨੂੰ ਵੋਟਰ ਲਿਸਟਾਂ ਨਹੀਂ ਦਿੱਤੀਆਂ ਜਾ ਰਹੀਆਂ, ਪੁਲਿਸ ਧੱਕਾ ਕਰ ਰਹੀ ਹੈ, ਪ੍ਰਸ਼ਾਸਨ ਧੱਕਾ ਕਰ ਰਿਹਾ ਹੈ, ਵੋਟਾਂ
ਵੋਟਾਂ ਕੱਟੀਆਂ ਜਾ ਰਹੀਆਂ।
ਫੇਰ ਤਾਂ ਸਾਡੀ ਗੱਲ, ਸਾਡਾ ਧਰਨਾ, ਸਾਡੀ ਸ਼ਿਕਾਇਤ ਜਸਟੀਫਾਈਡ ਹੋ ਗਈ ਵੀ ਜੇ ਸਾਡਾ ਵਿਰੋਧੀ ਨੇਤਾ ਵੀ ਇਹ ਗੱਲ ਕਹਿ ਰਿਹਾ ਵੀ ਮੇਰੇ ਨਾਲ ਵੀ ਇਦਾਂ ਹੀ ਹੋ ਰਿਹਾ, ਸੋ ਠੀਕ ਹੈ।
ਕੱਟੀਆਂ ਜਾ ਰਹੀਆਂ।
ਅਲੱਗ-ਅਲੱਗ ਥਾਣਿਆਂ ਤੋਂ ਲੁਧਿਆਣਾ ਵੈਸਟ ਦੇ ਸਾਡੇ ਕਾਰਜਕਰਤਾਵਾਂ ਨੂੰ ਫੋਨ ਜਾ ਰਹੇ ਸਨ ਕਿ ਤੁਸੀਂ ਆਪਣੇ ਬੂਥ ਦੇ ਕਾਰਜਕਰਤਾਵਾਂ ਦੀਆਂ ਲਿਸਟਾਂ ਦੇਵੋ ਸਾਨੂੰ।
ਚਾਹੇ ਸਾਡੇ ਹਾਰੇ ਜਿੱਤੇ ਕਾਉਂਸਲਰ ਸਨ, ਚਾਹੇ ਸਾਡੇ ਮੰਡਲ ਦੇ ਪਦਾਧਿਕਾਰੀ ਸਨ ਔਰ ਚਾਹੇ ਸਾਡੇ ਬੂਥ ਲੈਵਲ ਦੇ ਕਾਰਜਕਰਤਾ ਸਨ, ਅਸੀਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਕਿਉਂਕਿ ਪੁਲਿਸ ਪ੍ਰਸ਼ਾਸਨ ਦਾ ਕੋਈ ਕੰਮ ਨਹੀਂਗਾ ਕਿ ਉਹ ਸਾਡੇ ਬੂਥ ਲੈਵਲ ਦੇ ਵਰਕਰਾਂ ਦੀਆਂ ਲਿਸਟਾਂ ਮੰਗੇ। ਇਸ ਮਸਲੇ ਦੇ ਵਿੱਚ ਅਸੀਂ ਕਮਿਸ਼ਨਰ ਸਾਹਿਬ ਨਾਲ ਗੱਲ ਵੀ ਕੀਤੀ ਸੀ ਔਰ ਅੱਜ ਅਸੀਂ ਇਸੇ ਵਿਰੋਧ ਦੇ ਵਿੱਚ ਜਿਹੜਾ ਹੈਗਾ ਅੱਜ ਪਾਰਟੀ ਨੇ ਰੋਸ ਪ੍ਰਦਰਸ਼ਨ ਰੱਖਿਆ ਸੀਗਾ ਔਰ ਅਸੀਂ ਹੁਣ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ ਹਾਂ ਔਰ ਉਹਨਾਂ ਨੇ ਵਿਸ਼ਵਾਸ ਦਿਲਾਇਆ, ਅਸ਼ੋਰ ਕੀਤਾ ਕਿ ਕਿਸੇ ਵੀ
ਹਾਂਜੀ ਹਾਂਜੀ ਬੋਲੋ ਬੋਲੋ ਜੀ, ਆਵਾਜ਼ ਆਉਂਦੀ।
ਕਰ ਕਰ ਕਿਸੇ ਵੀ ਤਰ੍ਹਾਂ ਦੇ ਨਾਲ ਪੁਲਿਸ ਵੱਲੋਂ ਸਾਡੇ ਕਿਸੇ ਵੀ ਕਾਰਜਕਰਤਾ ਨੂੰ ਇਸ ਤਰ੍ਹਾਂ ਦੀ ਨਾ ਇਨਫੋਰਮੇਸ਼ਨ ਮੰਗੀ ਜਾਏਗੀ, ਨਾ ਹੀ ਕਿਸੇ ਵੀ ਕਾਰਜਕਰਤਾ ਨੂੰ ਤੰਗ ਪਰੇਸ਼ਾਨ ਕੀਤਾ ਜਾਏਗਾ। ਇਹ ਗੱਲ ਦਾ ਉਹਨਾਂ ਨੇ ਵਿਸ਼ਵਾਸ ਦਿਲਾਇਆ ਔਰ ਜਿਹੜੀ ਇਨਫੋਰਮੇਸ਼ਨ ਮੰਗੀ ਗਈ ਸੀ ਉਹਦੇ ਵਾਸਤੇ ਉਹਨਾਂ ਨੇ ਆਪਣੀ ਗੱਲ ਰੱਖੀ ਹੈ ਕਿ ਕਿਸ ਮਿਸਅੰਡਰਸਟੈਂਡਿੰਗ ਦੇ ਵਿੱਚ ਸਾਰਾ ਇਸ਼ੂ ਹੋਇਆ, ਲੇਕਿਨ ਅਸੀਂ ਬੜੀ ਸਪਸ਼ਟ ਸ਼ਬਦਾਂ 'ਚ ਕਰ ਦੇਣਾ ਚਾਹੁੰਦੇ ਹਾਂ ਔਰ ਪ੍ਰਸ਼ਾਸਨ ਨੂੰ ਵੀ ਇੱਕ ਬੇਨਤੀ ਵੀ ਕਰਨੀ ਚਾਹੁੰਦੇ ਹਾਂ, ਚੇਤਾਵਨੀ ਵੀ ਦੇਣੀ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਦਾ ਕੰਮ ਹੈ ਨਿਸ਼ਪਕਸ਼ ਚੁਣਾਵ ਕਰਾਉਣਾ। ਆਮ ਆਦਮੀ ਪਾਰਟੀ ਤੇ ਗਈ ਔਰ ਜਿਸ ਤਰ੍ਹਾਂ ਦੀ ਉਹ ਹਰਕਤਾਂ ਕਰਦੀ ਪਈ ਹੈ, ਇਹ ਸਾਫ਼ ਦਰਸਾਉਂਦਾ ਹੈ ਕਿ ਉਹਨਾਂ ਨੇ ਆਪਣੀ ਹਾਰ ਸਵੀਕਾਰ ਕਰ ਲਈ ਹੈ। ਉਹਨਾਂ ਨੂੰ ਪਤਾ ਲੱਗ ਗਿਆ ਕਿ ਲੁਧਿਆਣਾ ਵੈਸਟ ਦੀ ਸੀਟ ਉਹ ਭਾਰੀ ਬਹੁਮਤ ਨਾਲ, ਭਾਰੀ ਮਤਾਂ ਦੇ ਨਾਲ ਹਾਰ ਰਹੇ ਨੇ ਔਰ ਭਾਰਤੀ ਜਨਤਾ ਪਾਰਟੀ ਭਾਰੀ ਬਹੁਮਤ ਦੇ ਨਾਲ ਇਹ ਸੀਟ ਜਿੱਤਣ ਵਾਲੀ ਹੈ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਲੇਕਿਨ ਇੱਕ ਗੱਲ ਆਮ ਆਦਮੀ ਪਾਰਟੀ ਚੰਗੀ ਤਰ੍ਹਾਂ ਸਮਝ ਲਵੇ, ਲੁਧਿਆਣੇ ਔਰ ਪੰਜਾਬ ਦੀ ਜਨਤਾ ਤੁਹਾਡੇ ਸੁਪਨਿਆਂ ਨੂੰ ਸਾਕਾਰ ਨਹੀਂ ਹੋਣ ਦੇਗੀ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਣ ਦਾ, ਜਿਹਦੇ ਕਰਕੇ ਤੁਸੀਂ ਇੱਕ ਰਾਜ ਸਭਾ ਦੇ ਸਿਟਿੰਗ ਮੈਂਬਰ ਨੂੰ ਲੁਧਿਆਣਾ ਵੈਸਟ ਤੋਂ ਚੁਣਾਵ ਲੜਾ ਰਹੇ ਹੋ, ਕੇਵਲ ਔਰ ਕੇਵਲ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਣ ਦਾ। ਲੁਧਿਆਣੇ ਦੀ ਜਨਤਾ ਨੇ ਔਰ ਪੰਜਾਬ ਦੀ ਜਨਤਾ ਨੇ ਮਨ ਬਣਾ ਲਿਆ ਕਿ ਅਸੀਂ ਦਿੱਲੀ ਦੇ ਠੱਗ ਨੂੰ ਪੰਜਾਬ ਦੇ ਵਿੱਚ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਨਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਕਮਿਸ਼ਨਰ ਸਾਹਿਬ ਨਾਲ ਹੋਈਆਂ ਨੇ ਔਰ ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਕਿਸੇ ਵੀ ਕੀਮਤ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਸਾਡੇ ਕਿਸੇ ਕਾਰਜਕਰਤਾ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ ਜਾਏਗਾ।
ਸੈਣੀ ਸਾਹਿਬ, ਇਹ ਕਿਹਾ ਸੀਗਾ ਕਿ ਜਿਨ੍ਹਾਂ ਨੇ ਫੋਨ ਕਰਵਾਇਆ ਉਹ ਕੌਣ ਸੀਗਾ, ਕੋਈ ਪਹਿਲਾਂ ਦੱਸਿਆ?
ਉਹ ਉਹਨਾਂ ਨੇ ਦੱਸਿਆ ਗਿਆ ਜੀ ਸਾਨੂੰ ਡੀਸੀ ਆਫਿਸ ਤੋਂ ਫੋਨ ਆਇਆ, ਉਹ ਕਨਵੇ ਹੁੰਦੇ ਹੁੰਦੇ ਜੀ ਇੱਦਾਂ ਇੱਦਾਂ ਦਾ ਹੋ ਗਿਆ। ਉਹਦਾ ਉਹਨਾਂ ਨੇ ਸਪਸ਼ਟੀਕਰਨ ਆਪਣੇ ਲੈਵਲ ਤੇ ਦਿੱਤਾ ਹੈਗਾ, ਲੇਕਿਨ ਉਹਦਾ ਵੀ ਕੋਈ ਬਣਦਾ ਨਹੀਂ ਸੀਗਾ ਪੁਲਿਸ ਦਾ ਫੋਨ ਕਰਨਾ। ਅਸੀਂ ਉਹਨਾਂ ਨੂੰ ਸਪਸ਼ਟ ਕੀਤਾ ਹੈਗਾ ਕਿ it is not the job of the police. ਜੇ ਇਲੈਕਸ਼ਨ ਸੰਬੰਧੀ ਡੀਸੀ ਨੇ ਕੋਈ ਮੀਟਿੰਗ ਸੱਦਣੀ ਹੈ ਤਾਂ ਸਾਡੇ ਆਫਿਸ ਨੂੰ ਸੰਪਰਕ ਕਰੇਗਾ, ਨਾ ਕਿ ਸਾਡੇ ਬੂਥ ਦੇ ਕਾਰਜਕਰਤਾ ਨੂੰ ਕਰੇਗਾ। ਸੋ ਇਹਦੇ 'ਚ ਜੋ ਵੀ ਸੱਚਾਈ ਹੈਗੀ ਤੁਸੀਂ ਵੀ ਸਮਝਦੇ ਹੋ, ਅਸੀਂ ਵੀ ਸਮਝਦੇ ਹਾਂ।
ਸਰ, ਨਾਮ ਜਨਤਕ ਹੋਣਗੇ?
ਠੀਕ ਹੈ ਕਿ ਨਹੀਂ?
ਨਾਮ ਜਨਤਕ ਹੋਣਗੇ ਉਹ ਬੰਦਿਆਂ ਦੇ?
ਦੇਖੋ, ਗੱਲ ਇਹ ਹੈ ਕਿ ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਦੱਸੋ, ਔਰ ਉਹਨਾਂ ਨੇ ਜੋ ਆਪਣਾ ਸਪਸ਼ਟੀਕਰਨ ਦਿੱਤਾ ਹੈਗਾ ਕਿ ਵੀ ਡੀਸੀ ਆਫਿਸ ਤੋਂ ਫੋਨ ਆਇਆ ਜੀ ਕਿ ਇਸ ਇਲੈਕਸ਼ਨ ਸੰਬੰਧੀ, ਔਰ ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਵਾ ਮੈਸੇਜ ਕਨਵੇ ਕਰਦੇ ਕਰਦੇ ਗੱਲ ਕੁਝ ਹੋਰ ਬਣ ਗਈ। ਲੇਕਿਨ ਹਮੇਸ਼ਾ ਜਿਹੜਾ ਹੈਗਾ ਵਾ, ਜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕਿਸੇ ਪੋਲੀਟੀਕਲ ਪਾਰਟੀਆਂ ਦੇ ਚੁਣਾਵ ਸੰਬੰਧੀ ਕੋਈ ਗੱਲ ਕਰਨੀ ਹੁੰਦੀ ਹੈ ਤਾਂ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਸੰਪਰਕ ਕਰਦਾ ਹੈ। ਜਿਵੇਂ ਸਟੇਟ ਦੇ ਲੈਵਲ ਤੇ ਹੁੰਦੀ ਹੈ, ਸਾਡੇ ਸਟੇਟ ਪ੍ਰੈਜ਼ੀਡੈਂਟ ਨੂੰ ਸੰਪਰਕ ਕਰਦੇ ਨੇ ਸਟੇਟ ਇਲੈਕਸ਼ਨ ਕਮਿਸ਼ਨ, ਔਰ ਜਿਵੇਂ ਡਿਸਟ੍ਰਿਕਟ ਦੇ ਉੱਤੇ ਹੁੰਦਾ ਤੇ ਡਿਸਟ੍ਰਿਕਟ ਦਾ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਕਰਦਾ ਹੈ। ਇਹ ਨਵਾਂ ਹੀ ਇੱਕ ਬਣ ਗਿਆ ਕਿ ਜੀ ਬੂਥ ਲੈਵਲ ਤੱਕ ਦੀਆਂ ਤੁਸੀਂ ਲਿਸਟਾਂ ਮੰਗੋ। ਸੋ ਇਹ ਸਾਰੀਆਂ ਗੱਲਾਂ ਅਸੀਂ ਕਮਿਸ਼ਨਰ ਸਾਹਿਬ ਨੇ ਰੱਖੀਆਂ ਨੇ ਔਰ ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਕਿਸੇ ਵੀ ਤਰ੍ਹਾਂ ਦਾ ਪੁਲਿਸ ਦੀ ਪਾਰਟਿਸਿਪੇਸ਼ਨ ਇਸ ਇਲੈਕਸ਼ਨ ਦੇ ਵਿੱਚ ਨੈਗੇਟਿਵ ਰੂਪ 'ਚ ਨਹੀਂ ਆਏਗੀ।